ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਇਹ ਵੀਰ ਦੇਖੋ ਕਿੱਦਾਂ ਵਾਹਿਗੁਰੂ ਜੀ ਦਾ ਆਦਰ ਕਰੀ ਕਰ ਰਿਹਾ ਹੈ।
ਤਾਰਕਾ ਮੰਡਲ ਜਨਕ ਮੋਤੀ।
ਇਸ ਵੀਰ ਦੇ ਇਸ ਕਦਮ ਨੇ ਸਾਬਿਤ ਕਰ ਦਿੱਤਾ ਹੈ ਕਿ ਸਾਰੇ ਪਰਮਾਤਮਾ ਦੀ ਅੰਸ਼ ਵੰਸ਼ ਹਾਂ।
ਵਾਹਿਗੁਰੂ। ਧੂਪ ਮਲ ਆਨ ਲੋ ਪਵਨ ਚਵਰੋ ਕਰੇ।
ਇਸ ਵੀਰ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਹੀ ਆਦਰ ਕੀਤਾ ਹੈ ਤੇ ਪੰਜ ਪਿਆਰਿਆਂ ਦੇ ਗਲਾਂ ਵਿੱਚ ਸਰੋਪੇ ਪਾਏ ਹੈ।
ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ।
ਇਸ ਵੀਡੀਓ ਵਿੱਚ ਦੇਖੋ ਤੁਸੀਂ ਕਿੱਦਾਂ ਇਹ ਪੰਜ ਪਿਆਰਿਆਂ ਦਾ ਆਦਰ ਕਰ ਰਿਹਾ ਹੈ।
ਅਨਹਤਾ ਸ਼ਬਦ ਵਾਜੰਤ ਭੇਰੀ। ਵਾਹਿਗੁਰੂ। ਸਹਸ ਤਵ ਨੈਣ ਨਾਨਾ ਨੈਣ ਹੈ ਤੋਹੇ ਕੋ।
ਇਸ ਨੇ ਸਾਂਝੇ ਭਾਈਚਾਰਿਆਂ ਦੀ ਬਹੁਤ ਵੱਡੀ ਮਿਸਾਲ ਦਿੱਤੀ ਹੈ।
ਸਹਸ ਮੂਰਤ ਨਨਾ ਏਕ ਤੋਹੀ। ਵਾਹਿਗੁਰੂ। ਸਹਸ ਪਦ ਬਿਮਲ ਨਾਨਾ ਏਕ ਪਦ ਗੰਧ ਬਿਨ।
ਸਾਨੂੰ ਸਮਾਜ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ ਹੈ।
ਸਹਸ ਤਵ ਗੰਧ ਇਵ ਚਲਤ ਮੋਹੀ।
ਸਾਨੂੰ ਦਿਲਾਂ ਵਿੱਚੋਂ ਸਾਰੀਆਂ ਨਫ਼ਰਤਾਂ ਭੁੱਲ ਕੇ ਸਮਾਜ ਨੂੰ ਅੱਗੇ ਵਧਾਉਣਾ ਚਾਹੀਦਾ ਹੈ।
ਵਾਹਿਗੁਰੂ। ਸਭ ਮੈਂ ਜੋਤ ਜੋਤ ਹੈ ਸੋਏ ਤਿਸ ਪੈ ਚਾਨਣ ਸਭ ਮੈਂ ਚਾਨਣ ਹੋਏ।
ਇਹ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ। ਗ੍ਰੰਥਾਂ ਵਿੱਚ ਇਹੀ ਦੱਸਿਆ ਹੋਇਆ ਹੈ ਕਿ ਸਮਾਜ ਨੂੰ ਵਧੀਆ ਬਣਾਓ।
ਗੁਰ ਸਾਖੀ ਜੋ।